ਪੂਰੇ ਪੰਜਾਬ ਦੇ ਵਿੱਚ ਪਾਰਟੀ ਦੀ ਬੰਪਰ ਜਿੱਤ ਹੋਈ ਹੈ। ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਮੋਹਰ ਲੱਗੀ ਹੈ। ਮਤਲਬ ਜਿਹੜੀ ਇਹ ਜਿੱਤ ਹੋਈ ਹੈ, ਹਾਲੇ ਕਈ ਥਾਵਾਂ ਤੇ ਕਾਂਗਰਸ ਤੇ ਅਕਾਲੀ ਇਕੱਠੇ ਵੀ ਹੋ ਗਏ, ਪਰ ਫਿਰ ਵੀ ਬਹੁਤ ਵੱਡੀ ਬੰਪਰ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਹੋਈ ਹੈ।
ਚੰਦਰ ਬਾ ਲਿਵਿੰਗ ਪਰੇ ਕਰਾ ਲਾ, ਲੋਕ ਲੋਕ ਗਏ।
ਉਹਨਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਰਹਿ ਗਏ, ਜਿਹੜੇ ਅਜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ, ਉਹ ਸਾਰੇ ਕੰਮ ਮਾਨ ਸਾਹਿਬ ਦੀ ਸਰਕਾਰ ਕੰਪਲੀਟ ਕਰੂਗੀ।
ਲਾ ਨਾ ਯਾਰ।
ਅਸੀਂ ਸਤਾਈ ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ।
ਆਈਡੀ ਵਿਖਾ ਦੇ
ਸ਼ੁਕਰੀਆ ਕਰਨ ਆਏ ਹਾਂ, ਧੰਨਵਾਦ ਕਰਨ ਆਏ ਹਾਂ।
ਆਂਦੇ।
ਗੁਰੂ ਰਾਮਦਾਸ ਹਮੇਸ਼ਾ ਹੀ
ਉਹ ਥੱਲੇ ਕਰੋ, ਉਧਰੋਂ ਲੋਗੋ।
ਥੋੜਾ ਥੱਲੇ ਕਰ ਲੱਕੀ ਭਾ ਤੁਸੀਂ ਫਿਰ।
ਸਾਡੀ ਬਾਂਹ ਫੜਦਾ, ਇੱਥੋਂ ਹੀ ਹਮੇਸ਼ਾ ਆਸ਼ੀਰਵਾਦ ਲੈ ਕੇ
ਬਾਜ ਕਿੱਥੇ ਗਿਆ? ਬਾਜ ਫੜ ਲੋ, ਉਧਰ ਆ ਗਏ।
ਅਸੀਂ ਆਪਣੀ ਕੋਈ ਵੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਦੇ ਹਾਂ। ਸੋ ਪਿਛਲੇ ਕਈ ਦਿਨਾਂ ਤੋਂ ਸਾਡੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ
ਥੱਲੇ ਕਰ ਪ੍ਰਾਈਮ ਏਸ਼ੀਆ ਤੋਂ ਲੋਗੋ।
ਲੱਕੀ ਭਾ, ਥੋੜਾ ਥੱਲੇ ਕਰ ਲੋ।
ਜਿਹੜੀਆਂ ਚੱਲ ਰਹੀਆਂ ਸੀਗੀਆਂ, ਪੂਰੇ ਪੰਜਾਬ ਦੇ ਵਿੱਚ ਪਾਰਟੀ ਦੀ ਬੰਪਰ ਜਿੱਤ ਹੋਈ ਹੈ।
ਹਾਂ।
ਪਾਰਟੀ ਦੇ ਵਿਕਾਸ ਦੇ ਕੰਮਾਂ ਦੇ ਉੱਤੇ ਮੋਹਰ ਲੱਗੀ ਹੈ। ਸਾਡੇ ਵੀ ਅਜਨਾਲੇ ਹਲਕੇ ਦੇ ਵਿੱਚ ਤੇਤੀ ਬਲਾਕ ਸੰਮਤੀਆਂ ਸੀਗੀਆਂ, ਜਿਹਦੇ ਚੋਂ ਬੱਤੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੇਤੂ ਹੋਏ। ਇੱਕ ਉਮੀਦਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿੱਤਿਆ ਔਰ ਚਾਰ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਚਾਰੇ ਦੀਆਂ ਚਾਰੇ ਆਮ ਆਦਮੀ ਪਾਰਟੀ ਨੇ ਜਿਹੜੀਆਂ ਜਿੱਤੀਆਂ।
ਚੜਨਾ।
ਜਿਹੜਾ ਕੰਮ ਅਸੀਂ ਹਲਕੇ ਦੇ ਵਿੱਚ ਕੀਤਾ ਸੀ ਵਿਕਾਸ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਜਿਹੜੇ ਕੰਮ ਪੇਂਡੂ ਏਰੀਏ ਦੇ ਵਿੱਚ ਸੀਗੇ, ਪਿੰਡਾਂ ਦੀਆਂ ਸੜਕਾਂ, ਪਿੰਡਾਂ ਦੇ ਹਸਪਤਾਲ, ਪਿੰਡਾਂ ਦੇ ਸਕੂਲ, ਪਿੰਡਾਂ ਦੇ ਸਟੇਡੀਅਮ ਮਾਨ ਸਾਹਿਬ ਦੀ ਸਰਕਾਰ ਨੇ ਜਿਹੜੇ ਬਣਾਏ ਸਰ, ਉਹਨਾਂ ਦੇ ਕਰਕੇ ਮਤਲਬ ਜਿਹੜੀ ਇਹ ਜਿੱਤ ਹੋਈ ਹੈ।
ਬਬਲੂ ਬਾ ਥੱਲੇ ਕਰ ਲੋਗੋ ਥੋੜਾ।
ਹਾਲੇ ਕਈ ਥਾਵਾਂ ਤੇ ਕਾਂਗਰਸ ਤੇ ਅਕਾਲੀ ਇਕੱਠੇ ਵੀ ਹੋ ਗਏ, ਪਰ ਫਿਰ ਵੀ ਬਹੁਤ ਵੱਡੀ ਬੰਪਰ ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਪੂਰੇ ਪੰਜਾਬ ਦੇ ਵਿੱਚ ਹੋਈ ਹੈ।
ਚੰਦਰ ਬਾ ਲਿਵਿੰਗ ਪਰੇ ਕਰਾ ਲਾ, ਲੋਕ ਲੋਕ ਗਏ।
ਔਰ ਅਗਲੇ ਚੌਦਾਂ ਮਹੀਨੇ ਸਰਕਾਰ ਦੇ ਜਿਹੜੇ ਬਾਕੀ ਹੈ, ਉਹਨਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਰਹਿ ਗਏ, ਜਿਹੜੇ ਅਜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ, ਉਹ ਸਾਰੇ ਕੰਮ ਮਾਨ ਸਾਹਿਬ ਦੀ ਸਰਕਾਰ ਕੰਪਲੀਟ ਕਰੂਗੀ।
ਲਾ ਨਾ ਯਾਰ।
ਅਸੀਂ ਸਤਾਈ ਦੇ ਵਿੱਚ ਵੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਹੁਣ ਵੀ ਵਿਕਾਸ ਦੇ ਨਾਂ ਤੇ ਮੰਗੀਏ ਔਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਦੋਂ ਪੂਰੇ ਪੰਜਾਬ ਦੇ ਵਿੱਚ ਅਸੈਂਬਲੀ ਇਲੈਕਸ਼ਨ 'ਚ ਜਾਊਗੀ ਤੇ ਵਿਕਾਸ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜ ਸਾਲ ਕੀਤਾ, ਉਹਦਾ ਲੇਖਾ ਜੋਖਾ, ਉਹਦਾ
ਥੱਲੇ ਰੱਖ ਲੋਗੋ।
ਥੱਲੇ ਕਰ।
ਰਿਪੋਰਟ ਕਾਰਡ ਲੈ ਕੇ ਲੋਕਾਂ ਦੇ ਦਰਬਾਰ 'ਤੇ ਜਾਵਾਂਗੇ ਔਰ ਲਾਜ਼ਮੀ ਅਗਲੀ ਵਾਰ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਬਣੂ।
ਧਾਲੀਵਾਲ ਸਾਹਿਬ, ਜਿਹੜੀ ਸੀਟ ਤੁਸੀਂ ਹਾਰੇ ਜੇ, ਉਸ ਸੀਟ ਦੀ ਜ਼ਿਆਦਾ ਚਰਚਾ। ਉਹਨਾਂ ਦਾ ਕਹਿਣਾ ਹੈ ਕਿ ਧਾਲੀਵਾਲ ਸਾਹਿਬ ਆਪਣੇ ਜਿਹੜੇ ਘਰ ਦੀ ਸੀਟ ਆ ਉਹਨੂੰ ਹਾਰ ਕੇ ਬਾਕੀ ਜ਼ਰੂਰ ਜਿਤਾ ਲਈਆਂ।
ਨਹੀਂ ਨਹੀਂ ਸਰ, ਸਰ ਦੇਖੋ, ਗੱਲ ਇਹ ਹੈ ਕਿ ਮੈਂ ਤਾਂ ਵੈਸੇ ਕੱਲ੍ਹ ਸਪਸ਼ਟ ਕਰਤਾ ਸੀਗਾ ਇਹਦਾ ਮਤਲਬ ਇੱਕ ਗੱਲ ਇਹ ਵੀ ਮੰਨੋ ਤੁਸੀਂ ਵੈਸੇ, ਕਿਉਂਕਿ ਮੈਂ ਤਾਂ ਕੰਮ ਅਜਨਾਲੇ 'ਚ ਕਰਦਾ, ਕਦੀ ਆਪਣੇ ਪਿੰਡ ਦੀ ਪੋਲਿਟਿਕਸ 'ਚ ਹਿੱਸਾ ਨਹੀਂ ਲਿਆ।
ਉਹਦੇ ਨਾਲ ਸੰਧਵਾਂ ਸਾਹਿਬ ਦੀ ਵੀ।
ਅਜਨਾਲੇ ਦੇ ਵਿੱਚ ਜਿੱਥੇ ਜਿੱਥੇ ਸਰ ਜਿੱਥੇ ਰਾਜਨੀਤੀ ਕਰ ਰਹੇ, ਅਜਨਾਲੇ ਦੇ ਵਿੱਚ ਉਹ ਇੱਕ ਸੀਟ ਜਿਹੜੀ ਹਾਰ ਗਏ ਉਹ ਗਿਣਦੇ, ਬੱਤੀ ਨਹੀਂ ਗਿਣਦੇ।
ਲੱਕੀ ਭਾ, ਹਲਕੇ ਦਾ ਪੁੱਛਿਓ ਮਜੀਠੇ ਹਲਕੇ।
ਅਜਨਾਲਾ ਦੱਸੋ ਜਿੱਥੇ ਮੈਂ ਪਿਛਲੇ ਸੱਤ ਸਾਲਾਂ ਤੋਂ ਕੰਮ ਕਰ ਰਿਹਾ। ਦੂਜੀ ਗੱਲ ਇਹ ਕਿ ਜੇ ਧੱਕਾ ਕਰਕੇ ਜਾਂ ਕੋਈ ਉੱਦਾਂ ਕਰਦਾ ਹੁੰਦਾ ਉਹ ਜਿੱਤੀਆਂ ਜਾ ਸਕਦੀਆਂ, ਪਰ ਅਸੀਂ ਇਦਾਂ ਦਾ ਕਿਤੇ ਕੋਈ ਕੰਮ ਨਹੀਂ ਕੀਤਾ।
ਰਿਆਸਤ
ਲੋਕ ਇੰਡੀਪੈਂਡੈਂਟ ਨੇ, ਡੈਮੋਕ੍ਰੇਸੀ ਭਾਵੇਂ ਕਿਸੇ ਦਾ ਪਿੰਡ ਹੈ, ਹਰ ਬੰਦੇ ਨੇ ਵੋਟਾਂ ਪਾਈਆਂ। ਇਹਦਾ ਮਤਲਬ ਇਹ ਵੀ ਨੋਟ ਕਰੋ ਕਿ ਸਾਡੀ ਪਾਰਟੀ ਨੇ, ਸਾਡੀ ਸਰਕਾਰ ਨੇ ਕਿਤੇ ਕੋਈ ਧੱਕਾ ਨਹੀਂ ਕੀਤਾ। ਜਿਹੜੇ ਵਿਰੋਧੀ ਝੂਠ ਦੇ ਮਤਲਬ ਜਿਹੜੇ ਇਲਜ਼ਾਮ ਲਾਉਂਦੇ ਸੀਗੇ।
ਧਾਲੀਵਾਲ ਸਾਹਿਬ, ਤੁਹਾਨੂੰ ਹਰਾਉਣ ਵਾਸਤੇ ਇੱਕ ਗੱਲ ਥੋੜੀ ਜਿਹੀ ਕਲੀਅਰ ਕਰ ਦਿਓ, ਲੱਗਦਾ ਕਿ ਤੁਹਾਨੂੰ ਹਰਾਉਣ ਵਾਸਤੇ ਸਾਰੀਆਂ ਪਾਰਟੀਆਂ ਤੁਹਾਡੇ ਪਿੰਡ 'ਚ ਇਕਜੁੱਟ ਹੋ ਗਈਆਂ ਸੀ?
ਉਹ ਸੁੱਟਤੀਆਂ ਨੇ ਫਾਰਮ ਥੱਲੇ। ਹਾਂ, ਪ੍ਰਾਈਮ ਮਿਨਿਸਟਰ ਦੀ ਫਾਰਮ
ਉਹਦੇ ਲਈ ਉਹ ਤੇ ਸਾਰੇ ਥਾਵਾਂ ਦੇ ਅਕਾਲੀ ਕਾਂਗਰਸੀ ਇਕੱਠੇ, ਮੈਨੂੰ ਕੀ ਹਿਲਾਉਣਾ? ਮੈਂ ਤਾਂ ਪਿੰਡ 'ਚ ਨਹੀਂ ਸੀਗਾ, ਮੈਨੂੰ ਕੀ ਹਿਲਾਉਣਾ ਸੀਗਾ?
ਠੀਕ ਹੈ।
ਮੈਂ ਤਾਂ ਅਜਨਾਲੇ 'ਚ ਕੰਮ ਕਰਦਾ।
ਜ਼ਿਆਦਾ
ਉਹ ਤੂੰ ਸੁੱਟੀ ਜਾਵੇ।
ਦੇਖੋ ਮੇਰਾ ਸਰ, ਮੇਰਾ ਪਿੰਡ ਰਾਜਾ ਸਾਂਸੀ ਹਲਕੇ ਪੈਂਦਾ, ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਚੁੱਕਾ।
ਚਰਚਾ ਤੁਹਾਡੇ ਜੱਦੀ ਪਿੰਡ ਦੀ ਕੀਤੀ ਜਾ ਰਹੀ ਹੈ। ਠੀਕ ਹੈ ਜੀ।
ਮੈਂ ਵੀਹ ਸੌ ਅਠਾਰਾਂ ਤੋਂ ਵਿਧਾਨ ਸਭਾ ਹਲਕਾ ਅਜਨਾਲੇ ਦਾ ਇੰਚਾਰਜ ਲੱਗਾ, ਉੱਥੇ ਹੀ ਕੰਮ ਕਰਦਾ ਰਾਤ ਦਿਨ। ਮੈਂ ਆਪਣੀ ਪੋਲਿਟਿਕਸ ਪਿੰਡ ਦੇ ਵਿੱਚ ਕਦੀ ਨਹੀਂ ਕਰਦਾ, ਨਾ ਕੀਤੀ। ਪਿੰਡ ਦੇ ਲੋਕ ਇੰਡੀਪੈਂਡੈਂਟ ਆਜ਼ਾਦ ਨੇ, ਜਿੱਥੇ ਵੋਟ ਪਾਉਣੀ ਪਾਉਣ, ਕੋਈ ਚੱਕਰ ਨਹੀਂ ਹੈ। ਪਰ ਗੱਲ ਇਹ ਹੈ ਕਿ ਜਿੱਥੇ ਜਿਹੜੀ ਮੇਰੀ ਕਰਮ ਭੂਮੀ, ਜਿੱਥੇ ਮੈਂ ਕੰਮ ਕਰ ਰਿਹਾ, ਮੇਰੇ ਉਸ ਰਿਜ਼ਲਟ ਦੀ ਗੱਲ ਕਰੋ ਤੁਸੀਂ ਜਿਹੜਾ ਮੈਂ ਅਜਨਾਲੇ 'ਚ ਬੱਤੀ ਸੀਟਾਂ ਜਿੱਤ ਕੇ ਲਿਆਂਦੀ ਹੈ। ਤੁਸੀਂ ਉਹ ਨੈਗੇਟਿਵ ਗੱਲ ਨਾ ਕਰੋ, ਪੋਜ਼ਿਟਿਵ ਗੱਲ ਜਿਹੜੀ ਆ ਉਹ ਕਰੋ। ਔਰ ਇਹ ਤੋਂ ਇਹ ਸਾਬਤ ਹੈ ਕਿ ਅਸੀਂ ਕਿਤੇ ਕੋਈ ਧੱਕਾ ਨਹੀਂ ਕੀਤਾ। ਹਰ ਬੰਦੇ ਨੂੰ ਕਿਹਾ ਕਿ ਠੀਕ ਹੈ, ਡੈਮੋਕ੍ਰੇਸੀ, ਆਪਣੀ ਵੋਟ ਪਾਓ, ਜਿੱਤੋ, ਕੋਈ ਗੱਲ ਨਹੀਂ।
ਪੂਰੇ ਪੰਜਾਬ ਦੇ ਵਿੱਚ ਵੱਡੀ ਜਿੱਤ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ, ਕਿਵੇਂ ਦੇਖ ਰਹੇ ਹੋ ਜੀ? ਉਧਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਅਸੀਂ ਵੀ ਆਵਾਂਗੇ, ਡਾਇਨਾਸੌਰ ਵੀ ਆਉਣਗੇ, ਕਿਵੇਂ ਦੇਖ ਰਹੇ ਹੋ ਜੀ?
ਨਾ ਡਾਇਨਾਸੌਰ ਆਉਣਗੇ, ਨਾ ਅਕਾਲੀ ਆਉਣਗੇ। ਅਕਾਲੀਆਂ ਨੇ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਗੈਂਗਸਟਰਾਂ ਦੇ ਸਿਰ ਤੇ ਇਲੈਕਸ਼ਨ ਲੜੀ, ਹੁਣ ਫਿਰ ਇਸ ਇਲੈਕਸ਼ਨ ਦੇ ਵਿੱਚ ਵੀ ਗੈਂਗਸਟਰਾਂ ਨੂੰ ਜਿਹੜਾ ਵਰਤਿਆ ਗਿਆ।
ਥੱਲੇ ਕਰ ਲਾ ਯਾਰ। ਹਾਂ ਤੇ ਲਈ ਪ੍ਰਾਈਮ।
ਡਾਇਨਾਸੌਰ ਨਹੀਂ ਆ ਸਕਦੇ, ਅਕਾਲੀ ਨਹੀਂ ਆ ਸਕਦੇ, ਭੁੱਲ ਜਾਣ ਅਕਾਲੀ। ਗੈਂਗਸਟਰਾਂ ਦੇ ਸਿਰ ਤੇ ਤੁਸੀਂ ਕਿੰਨਾ ਕੁ ਚਿਰ ਪੋਲਿਟਿਕਸ ਕਰ ਸਕਦੇ ਹੋ? ਨਹੀਂ ਆਉਣਗੇ। ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਹੁਣ ਵੀ ਮਾਰ ਖਾਧੀ ਉਹਨੇ, ਅੱਗੇ ਵੀ ਖਾਧੀ, ਸਤਾਈ ਵੀ ਬਹੁਤ ਬੁਰੀ ਤਰ੍ਹਾਂ ਮਿਲੀ।
ਗੁਰਪ੍ਰੀਤ ਸੇਖੋਂ ਦਾ ਜ਼ਿਕਰ ਕਰਨਾ ਚਾਹਾਂਗੇ, ਉਸ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜ਼ਮਾਨਤ ਉਸ ਦੀ ਦਵਾਈ, ਉਹ ਵੀ ਵੱਡੀ ਲੀਡ ਨਾਲ ਜਿੱਤਿਆ।
ਮਜੀਠੇ ਕੀ ਆ? ਕੀ ਆ?
ਲੱਗਦਾ ਕਿ ਗੈਂਗਸਟਰਾਂ ਦੇ ਸਿਰ ਤੇ ਹੁਣ
ਉਹ ਉਹ ਤਾਂ ਫਿਰ ਕੀ ਆ?
ਮੈਂ ਤਾਂ ਤੁਹਾਨੂੰ ਦੱਸਿਆ ਕਿ ਅਕਾਲੀ ਦਲ ਗੈਂਗਸਟਰਾਂ ਦੇ ਸਿਰ ਤੇ ਰਹਿ ਗਿਆ।
ਅਕਾਲੀ ਦਲ ਜਿਹੜਾ ਚੋਣਾਂ।
ਕੀ ਦਿੱਤਾ ਨੇ ਬਿਆਨ?
ਸਰ ਤੁਸੀਂ ਰਾਜਾ ਸਾਂਸੀ ਦੇਖੋ, ਸਦੀ ਰਾਜਾ ਸਾਂਸੀ ਦੇਖੋ, ਅਜਨਾਲਾ ਦੇਖੋ, ਮਜੀਠਾ ਦੇਖੋ, ਜੰਡਿਆਲਾ ਦੇਖੋ, ਤੁਸੀਂ ਕਿੱਥੇ ਕਿੱਥੇ ਰੂਰਲ ਏਰੀਆ ਦੇ ਵਿੱਚ, ਮਜੀਠੇ ਦੇ ਵਿੱਚ ਤੁਸੀਂ ਦੇਖੋ, ਪਹਿਲੀ ਵਾਰ ਮਜੀਠੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਐਡੀ ਜ਼ਬਰਦਸਤ ਜਿੱਤ ਮਿਲੀ ਆ, ਉਹ ਜਿਹੜੀ ਹੋਰ ਕਿਤੇ ਨਹੀਂ ਮਿਲੀ। ਸਮਝਦੇ ਕਿ ਨਹੀਂ ਗੱਲ?
ਅਕਾਲੀਆਂ ਦਾ ਗੜ੍ਹ ਤੋੜਿਆ ਜੀ ਉੱਥੇ ਸੱਠ ਸੱਠ ਸਾਲ ਤੋਂ ਅਕਾਲੀ ਸੀਗੇ।
ਕਾਲੀ ਕਾਲੀ ਸੱਠ ਸਾਲ ਤੋਂ ਕਦੀ ਵੀ, ਉਹ ਜਦੋਂ ਦਾ ਮਜੀਠੀਆ ਆਇਆ ਸੀਗਾ ਇੰਨੀ ਗੁੰਡਾਗਰਦੀ ਕਰਦਾ ਸੀ ਕਿ ਉਹ ਕਿਸੇ ਨੂੰ।